ਰਾਮ ਤੀਰਥ ਰੋਡ ਬਾਈਪਾਸ ਤੇ ਗੰਦੇ ਨਾਲੇ ਤੇ ਬਣਿਆ ਪੁਲ ਸਰਹੱਦੀ ਪਿੰਡਾਂ ਨੂੰ ਅੰਮ੍ਰਿਤਸਰ ਸ਼ਹਿਰ ਨਾਲ ਜੋੜਨ ਦਾ ਕੰਮ ਕਰਦਾ ਹੈ, ਪਰ ਇਹ ਪੁਲ ਆਪਣੀ ਮਿਆਦ ਪੂਰੀ ਕਰ ਚੁੱਕਿਆ ਹੈ। ਰਾਹਗੀਰ ਜਾਨ ਜੋਖਿਮ ਵਿੱਚ ਪਾ ਕੇ ਇਸ ਪੁਲ ਨੂੰ ਪਾਰ ਕਰਦੇ ਹਨ। ਕਈ ਵਾਰ ਹਾਦਸੇ ਵੀ ਹੋ ਚੁੱਕੇ ਹਨ, ਪਰ ਜ਼ਿਲ੍ਹਾ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਡਰੇਨ ਦੇ ਪਾਣੀ ਦੀ ਗੱਲ ਕਰੀਏ ਤਾਂ ਗੰਦੇ ਪਾਣੀ ਨਾਲ ਹਵਾ ਅਤੇ ਪਾਣੀ ਦੂਸ਼ਿਤ ਹੋ ਰਿਹਾ ਹੈ। ਪਿੰਡ ਮਾਹਲ ਦੇ ਲੋਕ ਕਈ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਸਾਡੀ ਟੀਮ ਵੱਲੋਂ ਇਸ ਡਰੇਨ ਅਤੇ ਪੁਲ ਦੀਆਂ ਕਈ ਖਬਰਾਂ ਕਵਰ ਕੀਤੀਆਂ, ਪਰ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਦੇਖੋ ਜੀ, ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਪਿੰਡ ਮਾਹਲ ਦੇ ਨਿਵਾਸੀਆਂ ਨਾਲ ਇਹ ਵਾਅਦਾ ਜ਼ਰੂਰ ਕੀਤਾ ਵਾ ਵੀ ਜਿਹੜੀ ਤੁੰਗ ਢਾਬ ਡਰੇਨ ਆ ਤੇ ਜਿਹੜਾ ਬਾਈਪਾਸ ਮਾਹਲ ਚੌਂਕ ਆ, ਉਹ ਜਿਹੜਾ ਵਾ ਜਲਦ ਬਣਾ ਦਿੱਤਾ ਜਾਵੇਗਾ। ਪਰ ਹੋਇਆ ਕੀ ਆ, 1995 ਤੋਂ ਲੈ ਕੇ ਸਰਕਾਰਾਂ ਨੇ ਮਿੱਠੀਆਂ ਗੋਲੀਆਂ ਦਿੱਤੀਆਂ। ਹਰ ਰਾਜਨੀਤਿਕ ਆਗੂ ਹੋਵੇ, ਚਾਹੇ ਐਮਪੀ ਹੋਵੇ, ਚਾਹੇ ਐਮਐਲਏ ਹੋਵੇ, ਇਹ ਕਹਿ ਕੇ ਜਾਂਦੇ ਜ਼ਰੂਰ ਸੁਣੇ ਆ ਵੀ ਜਲਦ ਇਹਦਾ ਉਦਘਾਟਨ ਹੋ ਰਿਹਾ ਵਾ, ਪਰੰਤੂ ਅੱਜ 40 ਸਾਲ ਬੀਤ ਚੁੱਕੇ ਨੇ, ਤੁੰਗ ਢਾਬ ਡਰੇਨ ਜਿਹੜੀ ਪਾਣੀ ਦੂਸ਼ਿਤ ਹੋ ਚੁੱਕਾ ਵਾ ਔਰ ਇਹਦੇ ਨਾਲ ਬਿਮਾਰੀਆਂ ਦਾ ਬਹੁਤ ਵੱਡਾ ਜਿਹੜਾ ਫੈਲਾਅ ਫੈਲਿਆ ਗਿਆ। ਪੀਣ ਵਾਲੇ ਪਾਣੀ ਦੀ ਗੱਲ ਕਰੀਏ ਤੇ ਪੀਣ ਵਾਲਾ ਪਾਣੀ ਜਿਹੜਾ ਇਸ ਵੇਲੇ 600, 650 ਦੇ ਬੈਕਟੀਰੀਆ ਦੇ ਨਾਲ ਜਾ ਰਿਹਾ ਵਾ, ਜਿਹਦੇ ਨਾਲ ਅਕਸਰ ਲੋਕ ਬਿਮਾਰ ਹੁੰਦੇ ਵੇਖੇ ਜਾ ਰਹੇ ਨੇ। ਜੇ ਇਲੈਕਟ੍ਰੋਨਿਕ ਦੇ ਸਮਾਨ ਦੀ ਗੱਲ ਕਰੀਏ, ਘਰੇਲੂ ਵਸਤੂਆਂ ਦੀ, ਤੇ ਉਹਦੇ ਵਿੱਚ ਇਲੈਕਟ੍ਰੋਨਿਕ ਸਮਾਨ ਜਿਹੜਾ ਇੱਕ ਸਾਲ ਬਾਅਦ ਹੀ, ਏਸੀ ਹੋਵੇ, ਚਾਹੇ ਐਲਸੀਡੀ ਹੋਵੇ, ਚਾਹੇ ਕੰਪਿਊਟਰ ਹੋਵੇ, ਉਹ ਖਤਮ ਹੀ ਹੋ ਜਾਂਦਾ ਇਸ ਵਹਾਅ ਦੇ ਨਾਲ। ਇਲਾਕਾ ਨਿਵਾਸੀਆਂ ਦੀ ਮੰਗ ਆ ਕਿ ਤੁੰਗ ਢਾਬ ਡਰੇਨ ਦੇ ਜਿੱਥੇ ਪਹਿਲਾਂ ਚੋਣਾਂ ਦੇ ਸਮੇਂ ਇੱਕ ਸਿਆਸਤ ਹੋਈ ਸੀ, ਸੋਸ਼ਲ ਮੀਡੀਆ ਤੇ ਪ੍ਰਚਾਰ ਪ੍ਰਸਾਰ ਹੋਇਆ ਸੀ ਵੀ ਬਣਾ ਦਿੱਤਾ ਜਾਏਗਾ, ਪਰ 2 ਸਾਲ ਹੋ ਗਏ ਨੇ ਸਰਕਾਰ ਬਣਨ ਤੋਂ ਬਾਅਦ ਵੀ ਇਸ ਤੁੰਗ ਢਾਬ ਡਰੇਨ ਬਾਰੇ ਅੱਜ ਤੱਕ ਕੋਈ ਵੀ ਸਿਆਸੀ ਆਗੂ ਵੱਲੋਂ ਬਿਆਨ ਨਹੀਂ ਦਿੱਤਾ ਗਿਆ। ਜੇਕਰ ਪੁਲ ਦੀ ਗੱਲ ਕਰੀਏ ਤੇ ਕੰਪਨੀ ਨੇ ਪੁਲ ਪਿਛਲੇ 1.5 ਸਾਲ ਤੋਂ ਤਿਆਰ ਕਰਕੇ ਅੱਧ ਵਿਚਾਲੇ ਛੱਡ ਦਿੱਤਾ ਵਾ। ਇਹ ਵੀ ਪਤਾ ਲੱਗਾ ਕਿ ਪੁਲ ਦੀਆਂ ਡਰਾਇੰਗਾਂ ਜਿਹੜੀਆਂ ਬਦਲ ਦਿੱਤੀਆਂ ਗਈਆਂ ਨੇ, ਜਿਸ ਕਰਕੇ ਠੇਕੇਦਾਰ ਵੱਲੋਂ ਇਸ ਪੁਲ ਨੂੰ ਦੁਬਾਰਾ ਤੋੜਨਾ ਸ਼ੁਰੂ ਕਰ ਦਿੱਤਾ ਗਿਆ ਵਾ। ਹੁਣ ਵੇਖਿਆ ਜਾਵੇ ਵੀ ਜੇ ਇਹਨਾਂ ਹਾਲਾਤਾਂ ਦੇ ਵਿੱਚ ਇੱਥੋਂ ਹਜ਼ਾਰਾਂ ਵਹੀਕਲ ਰੋਜ਼ ਸ਼੍ਰੀ ਰਾਮ ਤੀਰਥ ਮੰਦਰ, ਭਗਵਾਨ ਵਾਲਮੀਕ ਤੀਰਥ ਵਿਖੇ ਨਤਮਸਤਕ ਹੋਣ ਲਈ ਜਾਂਦੇ ਨੇ, ਕਿਸੇ ਵੇਲੇ ਵੀ ਇਹ ਪੁਲ ਜਿਹੜਾ ਹਾਦਸੇ ਦਾ ਜਿਹੜਾ ਵਾ ਸ਼ਿਕਾਰ ਹੋ ਸਕਦਾ ਵਾ।
ਇਲਾਕਾ ਨਿਵਾਸੀਆਂ ਦੀ ਤਰਫੋਂ ਇਹ ਮੰਗ ਕਰਦੇ ਆ ਵੀ ਇਹਨੂੰ ਜਲਦ ਜਿਹੜਾ ਵਾ ਤੁੰਗ ਢਾਬ ਡਰੇਨ ਅਤੇ ਬਾਈਪਾਸ ਪੁਲ ਮਾਹਲ ਨੂੰ ਜਿਹੜਾ ਵਾ ਬਣਾ ਕੇ ਜਿਹੜਾ ਵਾ ਲੋਕਾਂ ਨੂੰ ਜਿਹੜੀ ਆ ਨਿਜਾਤ ਦਵਾਈ ਜਾਵੇ।
ਅਸੀਂ ਇਸ ਵਕਤ ਰਾਮ ਤੀਰਥ ਰੋਡ ਤੇ ਮੌਜੂਦ ਹਾਂ, ਜਿੱਥੇ ਕਿ ਪੁਲ ਨਿਰਮਾਣ ਅਧੀਨ ਹੈ। ਕਾਰਨ ਇਹ ਹੈ ਕਿ ਉਸ ਦੀ ਜਿਹੜੀ ਡਰਾਇੰਗ ਹੈ ਉਹ ਗਲਤ ਹੈ, ਜਿਸ ਕਾਰਨ ਠੇਕੇਦਾਰ ਵੱਲੋਂ ਹੁਣ ਇਹਨੂੰ ਤੋੜ ਕੇ ਦੁਬਾਰਾ ਬਣਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਵੇਗੀ। ਪਾਣੀ ਦੀ ਗੱਲ ਕਰੀਏ ਤਾਂ ਡਰੇਨ ਦਾ ਪਾਣੀ ਜਿਹੜਾ ਬੜਾ ਹੀ ਦੂਸ਼ਿਤ ਹੋ ਚੁੱਕਾ ਹੈ, ਜਿਹਦੇ ਨਾਲ ਇਲਾਕਾ ਵਾਸੀਆਂ ਨੂੰ ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਹੋ ਰਹੀਆਂ ਨੇ। ਸੋ ਇਲੈਕਸ਼ਨਾਂ ਦੇ ਦੌਰਾਨ ਇਸ ਦਾ ਕੰਮ ਸ਼ੁਰੂ ਤਾਂ ਕੀਤਾ ਗਿਆ, ਪਰ ਹਜੇ ਤੱਕ ਇਸ ਦਾ ਕੰਮ ਜਿਹੜਾ ਹੈ ਉਹ ਸਿਰੇ ਨਹੀਂ ਚੜਾਇਆ ਗਿਆ। ਜਿਹੜਾ ਪੁਰਾਣਾ ਪੁਲ ਹੈ ਉਹ ਆਪਣੀ ਉਮਰ ਹੰਢਾ ਚੁੱਕਾ ਹੈ ਤੇ ਕਿਸੇ ਵੇਲੇ ਵੀ ਕੁਝ ਵੀ ਹਾਦਸਾ ਹੋ ਸਕਦਾ ਹੈ। ਸ਼ਾਇਦ ਪ੍ਰਸ਼ਾਸਨ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਿਹਾ ਹੈ। ਸੋ ਉਮੀਦ ਕਰਦੇ ਹਾਂ ਕਿ ਇਸ ਪੁਲ ਦਾ ਜਲਦ ਤੋਂ ਜਲਦ ਨਿਰਮਾਣ ਕਰਵਾਇਆ ਜਾਵੇਗਾ ਤੇ ਜਿਹੜੀ ਡਰੇਨ ਹੈ ਇਸ ਨੂੰ ਕਵਰ ਕੀਤਾ ਜਾਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।